ਇੱਕ ਵਾਰ ਫਿਰ ਹੋਈ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਵੱਡੀ ਮੀਟਿੰਗ ਬਰਨਾਲਾ ਦੇ ਵਿੱਚ। ਬੂਟਾ ਸਿੰਘ ਬੁਰਜ ਗਿੱਲ ਦੀ ਅਗਵਾਈ ਦੇ ਵਿੱਚ। ਇਸ ਮੀਟਿੰਗ ਤੋਂ ਬਾਅਦ ਵੱਡੇ ਫੈਸਲੇ ਲਏ ਗਏ ਤੇ ਵੱਡੇ ਐਲਾਨ ਕੀਤੇ। ਤਾਂ ਵੱਡੇ ਫੈਸਲੇ ਕਿਹੜੇ ਨੇ, ਵੱਡੇ ਐਲਾਨ ਕਿਹੜੇ ਨੇ, ਆਖਰ ਕਿਉਂ ਇਸ ਮੀਟਿੰਗ ਤੋਂ ਬਾਅਦ ਅਜਿਹੀ ਰਣਨੀਤੀ ਉਲੀਕਣ ਦੇ ਲਈ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨ ਜਿਹੜੇ ਨੇ ਉਹ ਤਿਆਰ ਹੋਏ, ਕਿਉਂ ਆਖਰ ਸਰਕਾਰ ਨੂੰ ਚੇਤਾਵਨੀ ਦਿੱਤੀ ਆ, ਪੂਰੀ ਗੱਲਬਾਤ ਸੁਣਾਉਂਦੇ ਕਿ ਅੱਜ ਦੀ ਮੀਟਿੰਗ ਦੇ ਵਿੱਚ ਆਖਰ ਕੀ ਖਾਸ ਸੀ, ਕੀ ਕੁਝ ਕਹਿ ਰਹੇ ਨੇ ਕਿਸਾਨ ਆਗੂ, ਪੂਰੀ।
ਉਸ ਪਿੰਡ ਵਿੱਚ ਦੀ ਕੱਢਣਾ ਤੇ ਹੋਰ ਕੋਈ ਅਲਟਰਨੇਟ ਨਹੀਂ, ਫਿਰ ਤਾਂ ਕੱਢਿਆ ਜਾ ਸਕਦਾ ਹੈ। ਲੇਕਿਨ ਜਦੋਂ ਅਲਟਰਨੇਟ ਹੈਗਾ ਤਾਂ ਫਿਰ ਉਹ ਗੰਦੇ ਪਾਣੀ ਨੂੰ ਮਤਲਬ ਪਿੰਡ ਦੇ ਵਿੱਚ ਦੀ ਕੱਢਣ ਦੀ ਕੋਈ ਤੁਕ ਨਹੀਂ ਬਣਦੀ। ਇੱਥੋਂ ਤੱਕ ਗੱਲ ਸਾਹਮਣੇ ਆ ਗਈ ਕਿ ਪਿੰਡ ਨੇ ਇਹ ਕਹਿਤਾ ਵੀ ਇੱਕ ਸਾਈਡ ਤੋਂ ਕੱਢ ਕੇ ਲੈ ਜਾਓ। ਉਹਦੇ ਤੋਂ ਵੀ ਮੈਂ ਜੇ ਕਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਾਂ ਇਹਦਾ ਐਮਐਲਏ ਆਪਣੇ ਪਾਰਟੀ ਦੇ ਬੰਦਿਆਂ ਦੇ ਥਰੂ ਇਤਰਾਜ਼ ਕਰਵਾ ਕੇ ਜਿੱਧਰ ਦੀ ਪਾਣੀ ਕੱਢਣ ਦਾ ਪਿੰਡ ਵਾਲਿਆਂ ਨੇ ਇਹਨਾਂ ਨੂੰ ਪ੍ਰਪੋਜ਼ਲ ਦਿੱਤੀ, ਉਹਨੂੰ ਅੱਗੋਂ ਰੋਕਿਆ ਗਿਆ। ਇਹਦਾ ਮਤਲਬ ਸਿੱਧ ਹੋ ਗਿਆ ਕਿ ਲੋਕਾਂ ਨੂੰ ਲਤਾੜ ਕੇ ਪਾਣੀ ਪਿੰਡ ਦੇ ਵਿਚਾਲ ਦੀ ਹੀ ਗੰਦਾ ਪਾਣੀ ਕੱਢਣ ਦੀ ਇੱਕ ਵਿਉਂਤਬੰਦੀ ਬਣੀ ਸੀ ਔਰ ਉਹਨੂੰ ਨਿਭਾਇਆ ਗਿਆ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਬਈ ਭਗਵੰਤ ਮਾਨ ਜੀ, ਤੁਸੀਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੁਹਾਡੇ ਇੱਕ ਇੱਕ ਨੁਮਾਇੰਦੇ ਨੇ, ਇੱਕ ਇੱਕ ਵਿਅਕਤੀ ਨੇ ਇਹ ਰੌਲਾ ਪਾਇਆ ਹੈ ਕਿ ਇਹ ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਬਣੇਗੀ ਤੇ ਸੱਥਾਂ ਚੋਂ ਸਰਕਾਰ ਚੱਲਿਆ ਕਰੇਗੀ। ਇਹ ਆਪਾਂ ਸਾਰਿਆਂ ਨੇ ਸੁਣਿਆ। ਹੁਣ ਸਵਾਲ ਇਹ ਆ ਵੀ ਉਹ ਪਿੰਡ ਦੀ ਸੱਥ ਹੈ ਜਿਹੜੀ, ਉਹ ਦੁਹਾਈ ਪਿੱਟ ਰਹੀ ਹੈ, ਕੁਰਲਾ ਰਹੀ ਹੈ ਕਿ ਸਾਨੂੰ ਆ ਗੰਦਾ ਪਾਣੀ ਕਿਉਂ ਦਿੱਤਾ ਜਾ ਰਿਹਾ, ਕਿਉਂ ਸਾਨੂੰ ਗੰਦੇ ਪਾਣੀ ਦੇ ਵਿੱਚ ਡੋਬਿਆ ਜਾ ਰਿਹਾ। ਅਗਰ ਕਿਤੇ ਵੀ ਪਾਣੀ ਲੀਕ ਹੋ ਗਿਆ, ਜਿਹੜੇ ਘਰਾਂ ਦੇ ਨੇੜੇ ਪਾਣੀ ਲੀਕ ਹੋ ਗਿਆ, ਉਹਨਾਂ ਘਰਾਂ ਨੂੰ ਤਾਂ ਨਾ ਰਾਤ ਨੂੰ ਚੈਨ ਹੋਣੀ ਹੈ, ਨਾ ਦਿਨੇ ਚੈਨ ਹੋਣੀ ਹੈ। ਉਹਨਾਂ ਵਾਸਤੇ ਤਾਂ ਨਰਕ ਬਣ ਗਿਆ ਨਾ। ਔਰ ਉਹ ਨਰਕ ਬਣਾਇਆ ਜਾ ਰਿਹਾ ਹੈ, ਜਾਣਬੁੱਝ ਕੇ ਬਣਾਇਆ ਜਾ ਰਿਹਾ ਹੈ। ਔਰ ਉਹਦੇ ਤੋਂ ਅੱਗੇ ਮੈਂ ਜਿਹੜੀ ਗੱਲ ਕਰਨੀ ਚਾਹਣਾ ਹੈ, ਦੇਖੋ ਪਿੰਡ ਨੇ ਇਹ ਲੜਾਈ ਲੜਦਿਆਂ 25-26 ਬੰਦੇ ਜੇਲ੍ਹ ਚਲੇ ਗਏ, ਤਿੰਨ ਬੰਦੇ ਪਿੰਡ ਦੇ ਉੱਥੇ ਭੁੱਖ ਹੜਤਾਲ ਤੇ ਬੈਠੇ ਆ, ਜਥੇਬੰਦੀ ਦੇ ਜਿਹੜੇ ਵਰਕਰ ਨੇ ਸਾਡੇ ਆਗੂ ਸਾਹਿਬਾਨ, ਉਹ ਜੇਲ੍ਹ 'ਚ ਚਲੇ ਗਏ, ਜਿਨ੍ਹਾਂ ਦੇ ਵਿੱਚੋਂ 9 ਆਦਮੀ ਭੁੱਖ ਹੜਤਾਲ ਤੇ ਸੀ ਉੱਥੇ ਜੇਲ੍ਹ 'ਚ, ਔਰ ਉਹਨਾਂ 9 ਦੇ ਵਿੱਚੋਂ ਤਿੰਨ ਦੀ ਕੱਲ ਸਿਹਤ ਵਿਗੜੀ ਆ, ਹਾਲਾਤ ਵਿਗੜਿਆ, ਜਿਨ੍ਹਾਂ ਨੂੰ ਸਿਵਲ ਹਸਪੀਟਲ ਮੁਕਤਸਰ ਦੇ ਵਿੱਚ ਇਹਨਾਂ ਨੇ ਲੈ ਕੇ ਗਏ, ਚੈੱਕਅਪ ਕਰਵਾਇਆ। ਲੇਕਿਨ ਉਹਨਾਂ ਦੀ ਲੜਾਈ ਉਹ ਜਿਹੜੀ ਲੜ ਰਹੇ ਨੇ ਉਹ ਜਾਰੀ ਹੈ ਕਿ ਵੀ ਅਸੀਂ ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਏਡ ਨਹੀਂ ਲੈਣੀ, ਕੋਈ ਮੈਡੀਕਲ ਸਹੂਲਤ ਨਹੀਂ ਲੈਣੀ, ਕੋਈ ਦਵਾਈ ਨਹੀਂ ਲੈਣੀ। ਔਰ ਸਾਡੇ ਕਾਕਾ ਸਿੰਘ ਜੀ ਕੋਟੜਾ ਜਿਹੜੇ ਜਨਰਲ ਸੈਕਟਰੀ ਨੇ ਜਥੇਬੰਦੀ ਦੇ, ਮੇਰੇ ਨਾਲ ਮੇਰੇ ਬਰਾਬਰ ਦੇ ਨੇ, ਉਹ ਉੱਥੇ ਗਏ ਨੇ। ਜਿਸ ਤਰੀਕੇ ਦੇ ਨਾਲ ਜਿਹੋ ਜਿਹਾ ਬਿਹੇਵੀਅਰ ਕਰਕੇ ਕਾਕਾ ਸਿੰਘ ਕੋਟੜਾ ਨੂੰ ਤੇ ਸਾਡੀਆਂ ਉੱਥੇ ਬੀਬੀਆਂ ਨੂੰ ਉੱਥੇ ਲੈ ਕੇ ਗਏ ਨੇ ਜੇਲ੍ਹ ਦੇ ਵਿੱਚ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਹੈ, ਇਹ ਅਤੀ ਨਿੰਦਣਯੋਗ ਹੈ। ਇਹ ਤੁਸੀਂ ਸਾਰੀ ਪ੍ਰੈਸ ਨੇ ਦੇਖਿਆ ਕਿ ਇੱਕ ਬੀਬੀ ਨੇ ਉੱਥੇ ਜ਼ਹਿਰ ਪੀਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਮੈਂ ਆਪਦੀ ਜਾਨ ਦੇ ਦੂੰਗੀ, ਲੇਕਿਨ ਸਾਡੇ ਪਿੰਡ ਨੂੰ ਇਹ ਜਿਹੜਾ ਗੰਦਾ ਪਾਣੀ ਦਿੱਤਾ ਜਾ ਰਿਹਾ ਹੈ, ਇਹਦਾ ਅਸੀਂ ਵਿਰੋਧ ਕਰ ਰਹੇ ਹਾਂ।
ਉਹਦੀ ਵੀ ਕੋਈ ਪਰਵਾਹ ਨਹੀਂ। ਇਹਦਾ ਮਤਲਬ ਲੋਕ ਮਰਦੇ ਆ ਤਾਂ ਮਰਨ, ਲੋਕ ਭੁੱਖੇ ਰਹਿ ਕੇ ਮਰਦੇ ਆ ਤਾਂ ਮਰਨ, ਲੇਕਿਨ ਪਾਣੀ ਇੱਕ ਐਮਐਲਏ ਦੀ ਈਗੋ ਨੂੰ ਕਾਇਮ ਰੱਖਣਾ, ਉਹਦੀ ਈਗੋ ਨੂੰ ਮਜ਼ਬੂਤ ਕਰਦਾ, ਉਹਦੀ ਈਗੋ ਨੂੰ ਪੱਠੇ ਪਾਉਣ ਵਾਸਤੇ ਸਰਕਾਰ ਤੇ ਪ੍ਰਸ਼ਾਸਨ ਸਾਰਾ ਇਸ ਗੱਲ ਦੇ ਉੱਤੇ ਜ਼ੋਰ ਦੇ ਕੇ ਲੱਗਿਆ ਹੋਇਆ ਹੈ। ਅੱਜ ਮੈਨੂੰ ਰਿਪੋਰਟ ਮਿਲੀ ਹੈ ਕਿ ਸਾਡੇ ਉੱਥੇ ਮੁਕਤਸਰ ਜੇਲ੍ਹ ਦੇ ਵਿੱਚੋਂ 5 ਆਦਮੀਆਂ ਨੇ ਹੋਰ ਨਵਾਂ 5 ਆਦਮੀਆਂ ਨੇ ਭੁੱਖ ਹੜਤਾਲ ਹੋਰ ਸ਼ੁਰੂ ਕੀਤੀ ਹੈ। ਦੇਖੋ, ਸਾਡੀ ਇਹ ਆ ਲੜਾਈ ਕਿ ਲੋਕਾਂ ਨਾਲ ਇਹ ਹੋ ਰਹੀ ਬੇਇਨਸਾਫੀ ਕਿਵੇਂ ਰੁਕੇਗੀ। ਅਗਰ ਅੱਜ ਅਸੀਂ ਇਸ ਗੱਲ ਦੇ ਉੱਤੇ ਇਸ ਨੂੰ ਨਾ ਰੋਕ ਸਕੇ ਤਾਂ ਅਜਿਹੀ ਧੱਕੇਸ਼ਾਹੀ ਫਿਰ ਹਰੇਕ ਪਿੰਡ ਦੇ ਵਿੱਚ ਤੇ ਹਰੇਕ ਵਿਅਕਤੀ ਦੇ ਨਾਲ ਹੋਏਗੀ। ਹੁਣ ਇੱਥੇ ਵੱਡਾ ਸਵਾਲ ਇਹੀ ਫਿਰ ਮੈਂ ਦੁਬਾਰਾ ਰਿਪੀਟ ਕਰਦਾ ਕਿ ਜਿਹੜੀ ਸਰਕਾਰ ਆਮ ਲੋਕਾਂ ਦੀ ਸਰਕਾਰ ਸੀ, ਜਿਹੜੀ ਕਹਿੰਦੀ ਸੀ ਇਨਸਾਫ ਦੇਵਾਂਗੇ, ਕੀ ਉਹ ਸਰਕਾਰ ਦਾ ਅੱਜ ਸਪਸ਼ਟ ਚਿਹਰਾ ਨਜ਼ਰ ਨਹੀਂ ਆ ਰਿਹਾ ਕਿ ਇੱਕ ਐਮਐਲਏ ਸ਼ਰੇਆਮ ਗੁੰਡਾਗਰਦੀ ਕਰ ਰਿਹਾ ਲੋਕਾਂ ਦੇ ਨਾਲ ਔਰ ਲੋਕਾਂ ਨੂੰ ਲਤਾੜ ਕੇ ਕੰਮ ਕਰ ਰਿਹਾ ਹੈ? ਸੋ ਇਹਦੇ ਰੋਸ ਦੇ ਵਿੱਚੋਂ ਐਸਕੇਐਮ ਨਾਨ ਪੋਲੀਟੀਕਲ ਦੀ ਰਾਤ ਮੀਟਿੰਗ ਹੋਈ ਹੈ ਔਰ ਐਸਕੇਐਮ ਨਾਨ ਪੋਲੀਟੀਕਲ ਨੇ ਕੱਲ ਇੱਕ ਪ੍ਰੋਗਰਾਮ ਦਿੱਤਾ ਰਾਤ ਜੀ, ਜਿਹੜਾ ਇਹਦੇ ਵਿੱਚ ਜ਼ਰੂਰ ਮਤਲਬ ਮੈਂਸ਼ਨ ਕਰਨਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਪ੍ਰੋਗਰਾਮ ਲਿਖਿਆ ਕਿ ਪੂਰੇ ਭਾਰਤ ਦੇ ਵਿੱਚ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਜਾਣਗੇ ਕੱਲ ਨੂੰ 3 ਤਰੀਕ ਨੂੰ। ਇਸੇ ਰੋਸ ਦੇ ਵਿੱਚੋਂ ਕਿ ਲੋਕਾਂ ਦੇ ਨਾਲ ਬੇਇਨਸਾਫੀ, ਜੇ ਲੋਕਾਂ ਨੇ ਤੁਹਾਨੂੰ 92 ਐਮਐਲਏ ਜਿਤਾਏ ਹੈ ਨਾ, ਤਾਂ ਇਸ ਲਈ ਜਿਤਾਏ ਸੀਗੇ ਕਿ ਤੁਸੀਂ ਲੋਕਾਂ ਨੂੰ ਇਨਸਾਫ ਦਿਓਗੇ, ਲੋਕਾਂ ਨੂੰ ਧੱਕੇਸ਼ਾਹੀ ਦੇ ਰਾਜ ਪ੍ਰਬੰਧ ਚੋਂ ਬਾਹਰ ਕੱਢੋਗੇ, ਲੋਕਾਂ ਨੂੰ ਨਿਜਾਤ ਦਿਓਗੇ ਇਹਨਾਂ ਤੋਂ। ਲੇਕਿਨ ਤੁਸੀਂ ਤਾਂ ਉਸ ਤੋਂ ਬਾਅਦ ਦੇਣ ਲੱਗ ਪਏ। ਇਹਦੇ ਲਈ ਕੱਲ ਨੂੰ 3 ਤਰੀਕ ਨੂੰ 11 ਵਜੇ ਪੂਰੇ ਭਾਰਤ ਦੇ ਵਿੱਚ ਹਰ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਭਗਵੰਤ ਮਾਨ ਤੇ ਕੇਜਰੀਵਾਲ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ ਉਹ ਅਸੀਂ ਫੂਕਾਂਗੇ। ਅਗਲੀ, ਹਾਂਜੀ ਹਾਂ, ਮੈਂ ਦੱਸ ਦੇਣਾ ਸਾਰਾ ਗੱਲ, ਕੁਐਸਚਨ ਬਾਅਦ ਚ ਕਰਦੇ ਹਾਂ। ਅਗਲੀ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਦੇਖੋ, ਅੱਜ ਪਤਾ ਲੱਗਿਆ ਕਿ ਸਰਪੰਚ ਸਾਹਿਬ ਨੂੰ ਡੀਸੀ ਸਾਹਿਬ ਨੇ ਬੁਲਾਇਆ। ਇਹ ਕਹਿ ਰਹੇ ਨੇ ਕਿ ਦੇਖੋ ਹੁਣ ਪਾਈਪਲਾਈਨ ਤਾਂ ਨਿਕਲੀ ਗਈ, ਤੁਸੀਂ ਆਪਦਾ ਪ੍ਰੋਟੈਸਟ ਕਰਨਾ ਬੰਦ ਕਰ ਦਿਓ। ਇਹਦਾ ਮਤਲਬ ਕੀ ਨਿਕਲਦਾ? ਇਹਦਾ ਮਤਲਬ ਤੁਹਾਨੂੰ ਅਸੀਂ ਕੁੱਟ ਲਿਆ, ਤੁਹਾਨੂੰ ਅਸੀਂ ਕੁੱਟ ਕੇ ਅੰਦਰ ਤਾੜ ਕੇ ਜੇਲ੍ਹਾਂ 'ਚ ਸਿੱਟ ਕੇ ਤੁਹਾਡੀਆਂ ਧੀਆਂ, ਤੁਹਾਡੀਆਂ ਮਾਤਾਵਾਂ, ਭੈਣਾਂ ਦੀ ਬੇਇੱਜ਼ਤੀ ਕਰਕੇ, ਉਹਨਾਂ ਦੀਆਂ ਚੁੰਨੀਆਂ ਖਿੱਚ ਕੇ ਅਸੀਂ ਤੁਹਾਡਾ ਗੰਦਾ ਪਾਣੀ ਤਾਂ ਕੱਢ ਕੇ ਲੈ ਗਏ ਹਾਂ। ਹੁਣ ਤੁਸੀਂ ਰੋਵੋ ਨਾ, ਹੁਣ ਤੁਸੀਂ ਰੌਲਾ ਨਾ ਪਾਓ, ਹੁਣ ਤੁਸੀਂ ਪ੍ਰੋਟੈਸਟ ਬੰਦ ਕਰ ਦਿਓ, ਇਹ ਕਿਹਾ ਗਿਆ। ਇਹ ਅਤੀ ਘਿਨਾਉਣੀ ਤੇ ਸ਼ਰਮਨਾਕ ਗੱਲ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਲਈ ਜਿਹੜੀ ਇਹ ਗੱਲ ਕਹੀ ਜਾ ਰਹੀ ਹੈ।
ਸਾਡੇ ਆਦਮੀ ਜੇਲ੍ਹ 'ਚ ਬੈਠੇ ਨੇ, ਇਸ ਪਿੰਡ ਦੇ 20 ਦੇ ਕਰੀਬ ਬੰਦੇ ਜੇਲ੍ਹ 'ਚ ਬੈਠੇ ਨੇ, ਸਾਡੇ ਆਗੂ ਜੇਲ੍ਹ 'ਚ ਬੈਠੇ ਨੇ, ਤੇ ਇੰਨੇ ਆਗੂਆਂ ਨੂੰ ਜੇਲ੍ਹ 'ਚ ਸਿੱਟ ਕੇ ਉਹਨਾਂ ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ, ਪੰਜ ਹੋਰ ਬੈਠ ਗਏ, ਉਹਨਾਂ ਦੀ ਰਾਏ ਜਾਣੇ ਬਿਨਾਂ ਸਰਪੰਚ ਜਾਂ ਕੌਣ ਹੈ, ਕੌਣ ਕੌਣ ਫੈਸਲਾ ਕਰ ਲੇਗਾ? ਮੈਂ ਕਹੂੰ ਕਿਵੇਂ ਫੈਸਲਾ ਕਰ ਲਾਂਗਾ ਜੀ ਇਕੱਲਾ ਇੱਥੇ ਬੈਠ ਕੇ? ਸਾਡੇ ਸਾਰੇ ਬੰਦੇ ਰਿਹਾ ਕਰਨ, ਬੰਦੇ ਸਾਡੇ ਵਿੱਚ ਆਉਣ, ਅਸੀਂ ਉਹਨਾਂ ਨਾਲ ਬੈਠ ਕੇ ਚਰਚਾ ਕਰਾਂਗੇ ਕਿ ਅਸੀਂ ਆਪਣੇ ਪ੍ਰੋਟੈਸਟ ਨੂੰ ਕਿਸ ਰੂਪ ਦੇ ਵਿੱਚ ਲੈ ਕੇ ਜਾਣਾ, ਕਿਵੇਂ ਕਰਨਾ ਹੈ। ਲੋਕਾਂ ਦੀ ਲੜਾਈ ਪਾਈਪਾਂ ਪੈਣ ਨਾਲੋਂ ਵੱਡੀ ਲੜਾਈ ਤੇ ਨਾ ਗੰਦਾ ਪਾਣੀ ਆਏਗਾ। ਹਜੇ ਤਾਂ ਲੜਾਈ ਜਾਰੀ ਹੈ, ਜਿੱਥੇ ਗੰਦਾ ਪਾਣੀ ਛੱਡਣਾ ਉਹਨਾਂ ਪਾਈਪਾਂ ਦੇ ਵਿੱਚ, ਉੱਥੇ ਫਿਰ ਲੋਕਾਂ ਨੇ ਛਿੱਤਰੋ ਛਿੱਤਰੀ ਹੋਣਾ ਹੈ। ਸੋ ਲੜਾਈ ਸਾਡੀ ਗੰਦੇ ਪਾਣੀ ਦੀ ਹੈ, ਉਹਦੇ ਖਿਲਾਫ ਇਹ ਸਾਡਾ ਪ੍ਰੋਟੈਸਟ ਜਾਰੀ। ਇੱਕ ਤਾਂ ਮੈਂ ਇਹ ਗੱਲ ਤੁਹਾਡੇ ਸਾਹਮਣੇ ਕਲੀਅਰ ਕਰ ਰਿਹਾ ਸੀ। ਦੂਸਰੀ ਗੱਲ, ਤੁਸੀਂ ਸਾਰੇ ਪੱਤਰਕਾਰਾਂ ਨੇ ਦੇਖੀ ਹੋਏਗੀ, ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਕਿ ਪੰਜਾਬ ਦੇ ਮੁੱਦਿਆਂ ਤੇ ਤੇ ਕਿਸਾਨੀ ਮੁੱਦਿਆਂ ਤੇ ਮੈਂ ਲਾਈਵ ਖੁੱਲੀ ਡਿਬੇਟ ਕਰਨ ਲਈ, ਖੁੱਲੀ ਚਰਚਾ ਕਰਨ ਲਈ ਇਹਨਾਂ ਨੂੰ ਚੈਲੰਜ ਕਰਦਾ ਕਿਸਾਨ ਜਥੇਬੰਦੀਆਂ ਨੂੰ। ਪਹਿਲਾਂ ਤਾਂ ਪਰਸੋਂ ਮੇਰੇ ਵੱਲੋਂ ਬਿਆਨ ਆ ਗਿਆ ਸੀ, ਮੈਂ ਆਪਣੀ ਆਰਗੇਨਾਈਜੇਸ਼ਨ ਵੱਲੋਂ ਬਿਆਨ ਦਿੱਤਾ ਸੀ ਕਿ ਸਾਡੀ ਜਥੇਬੰਦੀ ਤੇਰੇ ਇਸ ਚੈਲੰਜ ਨੂੰ ਕਬੂਲਦੀ ਹੈ ਮੁੱਖ ਮੰਤਰੀ ਜੀ। ਲੇਕਿਨ ਰਾਤ ਦੀ ਮੀਟਿੰਗ ਤੋਂ ਬਾਅਦ ਸਮੁੱਚੇ ਐਸਕੇਐਮ ਨਾਨ ਪੋਲੀਟੀਕਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਚੈਲੰਜ ਨੂੰ ਅਸੀਂ ਸਵੀਕਾਰਿਆ, ਅਸੀਂ ਕਬੂਲਿਆ। ਅਸੀਂ ਉਹਨੂੰ ਕਹਿੰਦੇ ਆ ਕਿ ਬਹੁਤ ਚੰਗੀ ਗੱਲ ਹੈ, ਅਗਰ ਸਰਕਾਰ ਕਿਤੇ ਲਾਈਵ ਤੁਹਾਡੇ ਚੈਨਲਾਂ ਤੇ ਵੀ ਚੱਲਦਾ ਹੋਵੇ, ਹਰ ਇੱਕ ਗੱਲ ਦਾ ਲੋਕਾਂ ਨੂੰ ਪਤਾ ਲੱਗੇ ਕਿ ਸਰਕਾਰ ਕਿੰਨਾ ਝੂਠ ਬੋਲਦੀ ਹੈ ਤੇ ਕਿੰਨਾ ਕੁ ਸਰਕਾਰ 'ਚ ਦਮ ਹੈ, ਸੱਚਾਈ ਕਿੰਨੀ ਕੁ ਹੈ। ਬਹੁਤ ਕੁਝ ਦੱਸਣ ਵਾਲਾ ਹੈ ਪਬਲਿਕ ਦੇ ਸਾਹਮਣੇ, ਕਿਉਂਕਿ ਅਸੀਂ ਜਿਹੜਾ ਝੂਠ ਬੋਲਿਆ ਗਿਆ ਭਗਵੰਤ ਮਾਨ ਵੱਲੋਂ ਕਿ ਜੀ ਮੈਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਧਰਨਾ ਦੇ ਕੇ ਪਾਣੀ ਰੋਕੀ ਬੈਠਾ, ਨਹੀਂ ਤਾਂ ਹਰਿਆਣੇ ਨੂੰ ਦਿੱਲੀ ਨੂੰ ਪਾਣੀ ਜਾ ਰਿਹਾ ਹੈ, ਪਾਣੀ ਜਾਣਾ ਹੈ। ਅਸੀਂ ਫਿਰ ਉਸ ਲਾਈਵ ਡਿਬੇਟ 'ਚ ਪੁੱਛਾਂਗੇ, ਭਗਵੰਤ ਮਾਨ ਜੀ, 4000 ਕਿਊਸਕ ਪਾਣੀ ਦੇਣ ਲੱਗੇ ਨੇ, ਪੰਜਾਬ ਦੀ ਰਾਏ ਜਾਣੀ? ਪੁੱਛਿਆ ਲੋਕਾਂ ਤੋਂ? ਚੁੱਪ ਚਪੀਤੇ ਸਾਈਨ ਕਰ ਕਰਕੇ ਦੇਈ ਜਾ ਰਹੇ ਹੋ। ਅਸੀਂ ਇਹ ਵੀ ਪੁੱਛਾਂਗੇ ਕਿ ਬਿਆਨਾਂ ਦੇ ਵਿੱਚ ਕੀ ਬੋਲ ਰਹੇ ਹੋ ਮੁੱਖ ਮੰਤਰੀ ਜੀ ਔਰ ਅਮਲ 'ਚ ਕੀ ਕਰ ਰਹੇ ਹੋ? ਬਿਆਨਾਂ 'ਚ ਕਹਿ ਰਹੇ ਹੋ ਕਿ ਇੱਕ ਬੂੰਦ ਪਾਣੀ ਹੈ ਨਹੀਂ, ਇੱਕ ਬੂੰਦ ਪਾਣੀ ਨਹੀਂ ਦੇਵਾਂਗੇ, ਤੇ ਅਮਲ 'ਚ ਤੁਸੀਂ ਕੀ ਕੀਤਾ ਹੈ? ਤੁਸੀਂ ਇਹ ਕਿਹਾ, ਮਤਾ ਪਾਸ ਕੀਤਾ ਹੈ ਕਿ 1981 ਦਾ ਜਿਹੜਾ ਰਾਜੀਵ ਲੌਂਗੋਵਾਲ ਸਮਝੌਤਾ ਹੈ, ਉਸ ਸਮਝੌਤੇ ਦੇ ਮੁਤਾਬਕ ਪਾਣੀ ਦੀ ਅਸੀਂ ਚਾਹੁੰਦੇ ਹਾਂ ਕਿ ਮੁੜ ਦੁਬਾਰਾ ਵੰਡ ਕੀਤੀ ਜਾਏ।
ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਜੀ, ਅਕਲ ਤੋਂ ਕੰਮ ਲਓ। ਹਜੇ ਤੱਕ ਪੂਰੇ ਪੰਜਾਬ ਦੇ ਲੋਕਾਂ ਨੇ ਰਾਜੀਵ ਲੌਂਗੋਵਾਲ ਸਮਝੌਤੇ ਨੂੰ ਐਕਸੈਪਟ ਨਹੀਂ ਕੀਤਾ। ਪੰਜਾਬ ਦੇ ਪਾਣੀਆਂ ਦਾ ਰਾਖਾ ਕਹਾਉਣ ਵਾਲਾ ਮੁੱਖ ਮੰਤਰੀ, ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਪਬਲਿਕ ਨੂੰ ਵੀ ਦੱਸ ਦੇਣਾ ਚਾਹੁੰਦਾ ਤੇ ਮੁੱਖ ਮੰਤਰੀ ਨੂੰ ਵੀ, ਉਹ ਭਾਈ ਪਾਣੀਆਂ ਦਾ ਜੇ ਸਮਝੌਤਾ ਕਰਨਾ, ਜੇ ਪਾਣੀਆਂ ਦਾ ਕੋਈ ਫੈਸਲਾ ਕਰਨਾ ਤੇ ਰਾਈਟ ਕਿਹਦੇ ਕੋਲੇ ਆ? ਪੰਜਾਬ ਵਿਧਾਨ ਸਭਾ ਕੋਲੇ ਇੱਕ ਇਹ ਅਧਿਕਾਰ ਹੈ। ਨਾ ਕੋਈ ਮੁੱਖ ਮੰਤਰੀ, ਨਾ ਕੋਈ ਮੰਤਰੀ, ਨਾ ਕੋਈ ਸੰਤਰੀ, ਨਾ ਕਿਸੇ ਪਾਰਟੀ ਦਾ ਪ੍ਰਧਾਨ, ਕੋਈ ਸਾਡੇ ਪਾਣੀਆਂ ਦਾ ਫੈਸਲਾ ਨਹੀਂ ਕਰ ਸਕਦਾ। ਤੇ ਇਹ ਫੈਸਲਾ ਕਿਹਨੇ ਕੀਤਾ ਸੀ? ਸੰਤ ਹਰਚੰਦ ਸਿੰਘ ਲੌਂਗੋਵਾਲ ਨੇ। ਉਹ ਇੱਕ ਪਾਰਟੀ ਪ੍ਰਧਾਨ ਸੀ। ਸਾਡੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਨਹੀਂ ਹੋਇਆ, ਤੇ ਜੇ ਵਿਧਾਨ ਸਭਾ 'ਚ ਮਤਾ ਨਹੀਂ ਪਾਸ ਹੋਇਆ ਤਾਂ ਉਹ ਜਿਹੜਾ ਸਮਝੌਤਾ ਸੀ ਉਹ ਇਲੀਗਲ ਸੀ, ਗੈਰ ਕਾਨੂੰਨੀ ਸੀ। ਅੱਜ ਤੱਕ ਅਸੀਂ ਇਸ ਗੱਲ ਦੇ ਉੱਤੇ ਲੜਨ ਜੋਗਰੇ ਸੀਗੇ ਕਿ ਇਹ ਗੈਰ ਕਾਨੂੰਨੀ ਸਮਝੌਤਾ ਹੈ, ਤੇ ਤੂੰ ਆਪਣੇ ਆਪ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਕਹਾਉਣ ਦੀ ਗੱਲ ਕਰਦਾ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਮਤਾ ਲਿਆ ਕੇ ਕਿ ਅਸੀਂ ਇਹ ਪਾਣੀ ਦੀ ਮੁੜ ਦੁਬਾਰਾ ਵੰਡ ਕਰਨੀ ਹੈ, ਤੂੰ ਤਾਂ ਉਹਨੂੰ ਲੀਗਲਾਈਜ਼ ਕਰਤਾ ਜਿਹੜਾ ਸਾਡਾ ਪਾਣੀ ਬਾਹਰ ਜਾ ਰਿਹਾ ਹੈ। ਸੋ ਇੱਕ ਗੱਲ ਇਹ ਨਹੀਂ ਹੈ, ਬਹੁਤ ਗੱਲਾਂ ਨੇ, ਬਹੁਤ ਸਾਰੇ ਇਸ਼ੂ ਨੇ। ਮੈਂ ਕਹਿੰਦਾ ਸ਼ੁਕਰ ਹੈ ਮੇਰੇ ਪਰਮਾਤਮਾ ਦਾ ਕਿ ਅੱਜ ਉਹਨਾਂ ਨੇ ਕਿਹਾ ਹੈ, ਕਿਸੇ ਮੁੱਖ ਮੰਤਰੀ ਨੇ ਸਾਨੂੰ ਕਿਹਾ ਹੈ ਕਿ ਮੈਂ ਤੁਹਾਡੇ ਨਾਲ ਖੁੱਲੀ ਡਿਬੇਟ ਕਰਨ ਲਈ ਤਿਆਰ ਹਾਂ ਔਰ ਲਾਈਵ ਡਿਬੇਟ ਕਰਨ ਲਈ ਤਿਆਰ ਹਾਂ। ਅਸੀਂ ਜ਼ਰੂਰ ਭਗਵੰਤ ਮਾਨ ਦੀ ਇਸ ਚੁਣੌਤੀ ਨੂੰ ਕਬੂਲਦੇ ਹਾਂ। ਜਗ੍ਹਾ ਦੱਸੇ, ਡੇਟ ਦੇਵੇ, ਇੱਕ ਇੱਕ ਚੈਨਲ ਨੂੰ ਆਵਾਜ਼ ਮਾਰੇ ਉਹਦੇ। ਫਿਰ ਇਹ ਨਾ ਕਰਨ ਕਿ ਪੱਤਰਕਾਰ ਨਹੀਂ ਆਉਂਦੇ ਨੇ, ਪੱਤਰਕਾਰ ਨਹੀਂ ਆਉਂਦੇ ਨੇ। ਇੱਕ ਇੱਕ ਚੈਨਲ, ਨੈਸ਼ਨਲ ਚੈਨਲ, ਸਾਡੇ ਸੋਸ਼ਲ ਮੀਡੀਆ ਦੇ ਛੋਟੇ ਚੈਨਲ ਸਾਰੇ ਉੱਥੇ ਆਉਣ, ਸਾਰਿਆਂ ਦੇ ਸਾਹਮਣੇ ਫਿਰ ਖੁੱਲ ਕੇ ਡਿਬੇਟ ਕਰਾਂਗੇ, ਦੱਸਾਂਗੇ ਤੂੰ ਕਿੰਨੇ ਪਾਣੀ 'ਚ ਖੜਾ ਤੇ ਅਸੀਂ ਕਿੱਥੇ ਖੜੇ ਹਾਂ। ਇਹ ਵੀ ਪੁੱਛਾਂਗੇ ਭਗਵੰਤ ਮਾਨ ਨੂੰ ਅਸੀਂ ਡਿਬੇਟ ਦੇ ਵਿੱਚ, ਸ਼੍ਰੀਮਾਨ ਜੀ, ਤੂੰ ਆਪਣੇ ਆਪ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਤੇ ਪੰਜਾਬ ਦਾ ਰਾਖਾ ਕਹਿ ਰਿਹਾ ਤੇ ਤੇਰਾ ਸੁਪਰੀਮੋ ਕੀ ਕਹਿ ਰਿਹਾ ਹੈ? ਜਲੰਧਰ ਦੇ ਅੰਦਰ ਚੋਣ ਮੁਹਿੰਮ ਦੇ ਦੌਰਾਨ ਇਹ ਕਹਿ ਕੇ ਗਿਆ ਕਿ ਹਰਿਆਣੇ ਤੇ ਦਿੱਲੀ ਨੂੰ ਪਾਣੀ ਦੀ ਲੋੜ ਆ, ਹਰਿਆਣੇ ਤੇ ਦਿੱਲੀ ਨੂੰ ਪਾਣੀ ਦੇਵਾਂਗੇ। ਸਵਾਲ ਹੋਰ ਵੀ ਬੜੇ ਨੇ, ਬਹੁਤ ਸਾਰੇ ਸਵਾਲ ਅਸੀਂ ਉਸ ਦਿਨ ਲਾਈਵ ਡਿਬੇਟ ਦੇ ਵਿੱਚ ਅਸੀਂ ਚਰਚਾ ਦੇ ਵਿੱਚ ਰੱਖਾਂਗੇ। ਔਰ ਮੈਂ ਤੁਹਾਡੇ ਚੈਨਲ ਤੇ ਫਿਰ ਕਹਿਣਾ ਭਗਵੰਤ ਮਾਨ ਨੂੰ, ਤੇ ਤੁਹਾਡਾ ਚੈਲੰਜ ਅਸੀਂ ਕਬੂਲਦੇ ਹਾਂ। ਸਮੁੱਚਾ ਐਸਕੇਐਮ ਨਾਨ ਪੋਲੀਟੀਕਲ ਅਸੀਂ ਬੈਠਾਂਗੇ, ਜਿਹੜੇ ਹੋਰ ਜਥੇਬੰਦੀਆਂ ਵੀ ਬੈਠਣਗੀਆਂ, ਦੇਖਾਂਗੇ ਤੇਰੀ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ, ਪਬਲਿਕ ਨੂੰ ਪਤਾ ਲੱਗੇਗਾ ਤੂੰ ਕਿੰਨੇ ਕੁ ਦਮ ਦੇ ਵਿੱਚ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਐਨੀ ਕੁਐਸਚਨ ਤੁਹਾਡਾ ਕੋਈ ਹੋਵੇ ਤਾਂ ਮੈਂ ਉਹਦਾ।
ਅੱਛਾ ਪ੍ਰਧਾਨ ਜੀ, ਜਿਸ ਤਰ੍ਹਾਂ ਕੱਲ ਤੁਸੀਂ ਇੱਥੇ ਆਉਣਾ ਸੀ ਤੇ ਤੁਹਾਨੂੰ ਹਾਊਸ ਅਰੈਸਟ ਕਰ ਲਿੱਤਾ ਗਿਆ ਸੀ, ਤੇ ਅੱਜ ਨਹੀਂ ਪੁਲਿਸ ਨੇ ਕੀਤਾ ਤੁਹਾਨੂੰ?
ਦੇਖਿਓ, ਸਭ ਤੋਂ ਮਾੜੀ ਗੱਲ ਤਾਂ ਇਹ ਹੈ ਕਿ ਅਸੀਂ ਕ੍ਰਿਮੀਨਲ ਨਹੀਂ ਹਾਂ, ਅਸੀਂ ਪੱਤਰਕਾਰਾਂ ਦੇ ਨਾਲ ਆਪਦੀ ਗੱਲਬਾਤ ਕਰਨ ਲਈ ਆ ਰਹੇ ਹਾਂ। ਪ੍ਰੈਸ ਦੇ ਮਾਧਿਅਮ ਤੋਂ ਅਸੀਂ ਲੋਕਾਂ ਦੇ ਵਿੱਚ ਇਹ ਗੱਲ ਦੱਸਣ ਲਈ ਆ ਰਹੇ ਸੀ ਕਿ ਭਾਈ ਆਹ ਧੱਕੇਸ਼ਾਹੀ ਹੋ ਰਹੀ ਹੈ ਪਿੰਡ ਨਾਲ। ਜਿਹੜੀ ਸਰਕਾਰ ਕਹਿੰਦੀ ਸੀਗੀ ਕਿ ਸੱਥਾਂ ਤੋਂ ਸਰਕਾਰ ਚੱਲੇਗੀ, ਉਹ ਸੱਥਾਂ ਵਾਲਿਆਂ ਨੂੰ ਕੁੱਟਿਆ ਜਾ ਰਿਹਾ ਹੈ। ਤੁਹਾਡੇ ਮਾਧਿਅਮ ਤੋਂ ਸਾਡੀ ਗੱਲ ਜਾਣੀ ਹੈ, ਉਹ ਅਸੀਂ ਕਰਨ ਆ ਰਹੇ ਸੀ ਔਰ ਇਹਨਾਂ ਨੇ ਮੈਨੂੰ ਤੜਕੇ ਹੀ ਆ ਕੇ ਘਰੇ ਹਾਊਸ ਅਰੈਸਟ ਕੀਤਾ। ਅੱਜ ਦੀ ਜਿਹੜੀ ਗੱਲ ਹੈ, ਕੱਲ ਗੱਲ ਤੁਹਾਡੀ, ਮੈਂ ਧੰਨਵਾਦੀ ਹਾਂ ਤੁਹਾਡਾ, ਪੱਤਰਕਾਰਾਂ ਦਾ, ਕਿ ਜਦੋਂ ਪਤਾ ਲੱਗਿਆ ਕਿ ਹਾਊਸ ਅਰੈਸਟ ਕਰ ਲਿਆ ਗਿਆ ਹੈ, ਤਾਂ ਗੱਲ ਮੇਰਾ ਖਿਆਲ ਹੈ ਇੱਥੇ ਤਾਂ ਮੈਂ ਆ ਕੇ ਹੋ ਸਕਦਾ ਹੈ ਉਨੀ ਗੱਲ ਨਾ ਉੱਭਰ ਕੇ ਜਾਂਦੀ ਜਿਹੜੀ ਤੁਸੀਂ ਚੱਕ ਕੇ ਉਭਾਰ ਦਿੱਤੀ, ਲੋਕਾਂ ਤੱਕ ਗੱਲ ਪਹੁੰਚਾਤੀ। ਅੱਜ ਮੈਨੂੰ ਲੱਗਦਾ ਉਹਨਾਂ ਨੂੰ ਇਹ ਲੱਗਿਆ ਵੀ ਇਹ ਪੰਗਾ ਲੈਣਾ ਮਤਲਬ ਸਸਤਾ ਨਹੀਂ ਪੈਂਦਾ ਕਿ ਮਹਿੰਗਾ ਪੈਂਦਾ ਹੈ।
ਆਈ ਸੀ ਪੁਲਿਸ ਅੱਜ?
ਪੁਲਿਸ ਤੇ ਅੱਜ ਵੀ ਮਤਲਬ ਗੇੜਾ ਮਾਰ ਕੇ ਗਈ ਹੈ। ਮੇਰੇ ਕੋਲੇ ਤੜਕੇ ਡੀਐਸਪੀ ਆ ਗਿਆ ਸੀ, ਮੈਨੂੰ ਕਹਿ ਰਹੇ ਸੀਗੇ ਜੀ ਤੁਸੀਂ ਅੱਜ, ਮੈਂ ਕਿਹਾ ਵੀ ਬਠਿੰਡੇ ਫੇਰ ਜਾ ਰਹੇ ਹਾਂ। ਕਹਿੰਦੇ ਜੀ ਤੁਸੀਂ ਫਿਰ ਮਤਲਬ ਬਠਿੰਡੇ ਜਾਣਾ ਹੈ ਤਾਂ ਤੁਹਾਡਾ ਇੱਥੇ, ਯਾਨੀ ਉਹਨਾਂ ਦਾ ਗੱਲ ਕਰਨ ਦਾ ਤਰੀਕਾ ਮਤਲਬ ਇਹ ਸੀਗਾ ਵੀ ਬਠਿੰਡੇ ਵਾਲਾ ਪ੍ਰੋਗਰਾਮ ਕੈਂਸਲ ਕਰੋ ਤੇ ਤੁਹਾਡੇ ਇੱਥੇ ਐਮਐਲਏ ਆ ਰਿਹਾ ਹੈ, ਐਮਐਲਏ ਦੇ ਸਵਾਲ ਜਵਾਬ ਕਰ ਲਓ। ਮੈਂ ਕਿਹਾ ਵੀ ਐਮਐਲਏ ਨੂੰ ਜਿਹੜੇ ਅਸੀਂ ਸਵਾਲ ਕਰਨੇ ਉਹ ਸਾਡੇ ਮੁੰਡੇ ਹੈਗੇ ਨੇ।
ਨਹੀਂ, ਐਮਐਲਏ ਉੱਥੇ ਦਾ ਐਮਐਲਏ ਕਿੱਥੇ ਦਾ?
ਸਾਡਾ ਐਮਐਲਏ ਜਾ ਰਿਹਾ ਉੱਥੇ। ਯਾਨੀ ਉਹਨਾਂ ਨੇ ਮਤਲਬ ਇੱਕ ਤਰ੍ਹਾਂ ਦਾ ਯਾਨੀ ਮੂਰਖ ਬਣਾਉਣ ਵਾਲੀ ਗੱਲ ਸੀਗੀ ਕਿ ਤੁਸੀਂ ਉਧਰ ਕਿਉਂ ਜਾਣਾ ਪ੍ਰਧਾਨ ਜੀ, ਐਮਐਲਏ ਸਾਹਿਬ ਆ ਰਹੇ ਨੇ ਇੱਥੇ। ਮੈਂ ਕਿਹਾ ਵੀ ਉਹ ਮੇਰਾ ਨਿਸ਼ਾਨਾ ਜਿਹੜਾ ਉਹ ਵੱਖਰਾ ਨਿਸ਼ਾਨਾ ਹੈ। ਇੱਥੋਂ ਮੈਂ ਅੱਜ ਇਹਦੇ ਤੋਂ ਜਿੱਥੇ ਮੈਂ ਪੂਰੀ ਦੁਨੀਆ ਦੇ ਵਿੱਚ ਸਾਡਾ ਲੜਾਈ ਤੁਸੀਂ ਕੱਲ ਪਹੁੰਚਾਈ ਆ, ਮੈਂ ਬੇਨਤੀ ਕਰਾਂ ਕੱਲ ਬਹੁਤ ਮਤਲਬ ਤੁਹਾਡੀ ਕਿਰਪਾ ਹੋਈ ਹੈ, ਤੁਹਾਡੀ ਮਿਹਰਬਾਨੀ ਮੈਂ ਸਾਰਿਆਂ ਦੀ ਦੁਬਾਰਾ ਕਰਦਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਦੇ ਤੱਕ ਇਸ ਧੱਕੇਸ਼ਾਹੀ ਦੇ ਸੁਨੇਹੇ ਨੂੰ ਤੁਸੀਂ ਪਹੁੰਚਾਇਆ। ਔਰ ਮੈਂ ਇੱਕ ਹੋਰ ਗੱਲ ਤੁਹਾਡੇ ਚੈਨਲਾਂ ਦੇ ਉੱਤੇ ਦੱਸ ਦਿਆਂ ਕਿ ਦੇਖੋ, ਹਰਿਆਣਾ ਗਵਰਨਮੈਂਟ ਨੇ ਸਾਡੇ ਜਿਹੜੇ ਹਰਿਆਣੇ ਦੇ ਕਿਸਾਨ ਨੇ, ਨੌਜਵਾਨ ਨੇ, ਸਾਡੀਆਂ ਬੀਬੀਆਂ ਨੇ, ਉਹਨਾਂ ਦੇ ਉੱਤੇ ਅੰਦੋਲਨ ਦੇ ਦੌਰਾਨ ਕੇਸ ਰਜਿਸਟਰ ਕੀਤੇ। ਅੱਜ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਇਹ ਕਹਿਣਾ ਚਾਹੂੰਗਾ ਹਰਿਆਣਾ ਗਵਰਨਮੈਂਟ ਨੂੰ ਕਿ ਐਸਕੇਐਮ ਨਾਨ ਪੋਲੀਟੀਕਲ ਦਾ ਇਹ ਪ੍ਰੋਗਰਾਮ।